हेलो गाइस, तो कैसे हो आप? और ये मेरा है फर्स्ट व्लॉग और हम जा रहे हैं किसी के हाउस। आज हमारे किसी के हाउस में मीटिंग है और मैं तो हो चुका तैयार और बाकी मेरा भैया भी तैयार हो चुका है। वो रहा पीछे, भैया भी तैयार हो चुके हैं और मम्मा और पापा रह गए हैं अब। आज हमारे पास गाड़ी नहीं है आज।
ਉਹ ਫੁਕਰਾ ਮਾਰ। ਦੇਖ ਲੈ, ਇਹਨੂੰ ਕਹਿੰਦੇ ਡਰਾਈਵਿੰਗ। ਅਗਲਾ ਬੰਦਾ ਵੀ ਹੋਰਨ ਮਾਰ ਕੇ ਉਹਨੂੰ ਸਿਗਨਲ ਦੇ ਕੇ ਅਸੀਂ ਆਉਣ ਤਾਂ ਅਸੀਂ ਵੀ ਉਹਨੂੰ ਸਿਗਨਲ ਨਹੀਂ ਆਏ ਵੀ ਇੱਥੇ ਹੀ ਆ। ਇਹਨੂੰ ਆਂਦੇ ਦੇਖ ਲਾ, ਮੈਂ ਵੀ ਹੌਲੀ ਕਰ ਲਈ, ਉਹਨੇ ਵੀ ਹੌਲੀ ਕਰ ਲਈ ਤੇ ਕੁਛ ਨਹੀਂ ਨਾ ਹੋਇਆ।
ਇੱਥੇ ਆਪਾਂ ਤੇਲ ਭਰਾਉਣ ਲੱਗੇ ਜੇ। ਉਧਰ ਵੀ ਵਲੌਗ ਸ਼ੂਟ ਹੋ ਰਿਹਾ ਹੈ।
ਇਹਨੂੰ ਪਤਾ ਕਿ ਇੱਕੋ ਚੈਨਲ ਤੇ ਪੈਣਾ ਵਾ। ਉਹ ਦਿੰਦੇ ਪੈਸੇ ਇਹ ਦੇਖ ਨਹੀਂ।
ਲੌਂਗ ਟ੍ਰਿਪ ਤੇ ਚੱਲੇ ਆਪਾਂ। ਜਿਹੜੀ ਕੱਲ ਵਾਲੀ ਟ੍ਰਿਪ ਸੀ ਉਹ ਬੜੀ ਘੈਂਟ ਸੀ।
ਕੱਲ ਵਾਲੀ ਟ੍ਰਿਪ ਬੜੀ ਘੈਂਟ ਸੀ।
ਸ਼ਹਿਰ ਉੱਥੇ ਮੈਚ ਬਣੀ ਸੀ ਬਸ ਸਕੂਟਰੀ ਤੇ। ਇਹ ਰੋਡ ਚੱਲਣ ਰਿਹਾ, ਆਪਾਂ ਬਹਿ ਨੇ।
ਲੈ ਦੇਖ, ਮੈਡੀਸਿਨ ਹੁੰਦੇ ਸੀ ਤੁਸੀਂ ਚੱਕਰ ਹੀ ਨਹੀਂ, ਚੱਕਰ ਹੀ ਨਹੀਂ।
ਬਾਏ ਬਾਏ ਬਾਏ। ਉੱਥੇ ਚੱਲਣ ਡਿਆ ਟਰੈਕਟਰ ਦਾ ਕੰਮ। ਆਹ ਆਹ ਟਰੈਕਟਰ ਦਾ ਕੰਮ ਹੋਣ ਡਿਆ ਜੇ ਉੱਥੇ। ਔਰ ਹੁਣ ਆਪਾਂ ਚੱਲੇ ਹਾਂ।
ਵਾਪਸ ਮਾਰੋ। ਮੈਨੂੰ ਦੇ, ਮੈਨੂੰ ਦੇ ਦੇ।
ਸਾਨੂੰ ਪੈਸੇ ਫੜਾਉਣ ਡਿਆ ਮੋਰੋਂ।
ਤੂੰ ਹੱਥ ਲੈ ਆ ਜੀ।
ਮੈਂ ਨਹੀਂ ਥੱਲੇ ਆਂਦਾ ਵੀਰ।
ਹੁਣ ਬੰਦ ਕਰ ਦੇ, ਹੁਣ ਬੰਦ ਕਰ ਦੇ।
ਵਿਚਾਰੀ ਪਹਿਲੀ ਵਾਰੀ ਬੈਠਣ ਡਈ ਹੈ ਤੇਰੇ ਮਗਰ। ਆਏ ਜੇ ਜਿੱਥੇ ਚੱਲੇ ਕਰਦਾ ਕੰਮ। ਆਏ ਜੀ।
ਪਾਪਾ ਨਾਲ ਅੱਗੇ ਹੁੰਦੋ।
ਹਾਂ, ਪਾਪਾ ਵੱਡੇ ਆ ਨਾ, ਨਾਲੇ ਉਹਨਾਂ ਨੂੰ ਰਾਹ ਪਤਾ, ਸਾਨੂੰ ਪਤਾ ਹੀ ਨਹੀਂ। और ये देखो ਛੱਪੜ।
ਅੱਗੇ ਚਲੋ, ਅੱਗੇ।
यहाँ।
ਅੱਗੇ ਹੋ ਤੁਸੀਂ।
ਤੁਸੀਂ ਅੱਗੇ ਹੋ। ਬਾਈ, ਗੱਡੀਆਂ ਕਿੱਦਾਂ ਜਾਣ ਡੀਆਂ ਇੱਥੋਂ? ਸਵਿਫਟ ਗਈ ਜੇ।
ਕਿੱਥੇ ਜਾਣਾ?
ਹੁਣ ਆਪਾਂ ਮੁੜਨਾ ਇੱਧਰ ਨੂੰ।
ਰੋਜੋ, ਰੋਜੋ, ਰੋਜੋ।
ਔਰ ਆਪਾਂ ਮੁੜ ਗਏ ਮੋਰ। ਆਇਓ ਆਇਓ, ਭਜਾਲਾ। ਇੰਡੀਕੇਟਰ ਬੰਦ ਕਰ, ਇੰਡੀਕੇਟਰ।
ਮੈਂ ਵੀ ਹੁਣ ਰੋਡ ਰੈਗੂਲੇਸ਼ਨ ਫੋਲੋ ਕਰਨੀ ਆ ਵੱਲੋ, ਪਰ ਇੱਕ ਲੋ ਮੈਂ ਨਹੀਂ ਫੋਲੋ ਕਰਨੀ। ਰੋਡ ਰੈਗੂਲੇਸ਼ਨ ਫੋਲੋ ਕਰੋਗੇ, ਕੁਛ ਵੀ ਨਹੀਂ ਹੋਏਗਾ।
ਇੱਥੇ ਆਪਾਂ ਬੰਦਗੀ ਕਰਕੇ ਗਏ ਸੀ। ਬਾਈ, ਕਿੱਦਾਂ ਭਜਾਉਣ ਡਿਆ ਮੁੰਡਾ।
ਬੰਦਾ 9 ਤਰੀਕ।
ਹਾਂ, ਨਹੀਂ, ਇਦਾਂ ਹੀ ਫਿਰ ਲੱਤਾਂ ਤੇ ਬਾਹਾਂ ਟੁੱਟਦੀਆਂ।
ਨਹੀਂ ਨਾ, ਬੰਦਾ 9 ਤਰੀਕ ਹੈ, 9 ਤਰੀਕ ਨਹੀਂ, 12 ਤਰੀਕ ਆ।
12 ਤੋਂ ਵੀ ਘੱਟ ਹੀ ਆ, ਵੱਧ ਹੀ ਆ, 15 16।
ਬਸ ਕਰ, ਬਸ ਕਰ ਹੁਣ ਬਲੌਗ।
ਰਾਈ ਹੱਟੀ।
ਇਹ ਕੰਮ ਕਿੱਦਾਂ ਬਣਿਆ?
ਥੰਮ ਨਹੀਂ ਵੀਰੇ, ਟੇਪ ਹੁੰਦੀ ਆ।
ਇਹ ਕੀ ਪਤਾ ਕੌਣ
ਇਹ ਭੂੰਡ ਮੈਕਸਿਮਮ ਭੂੰਡ।
ਟ੍ਰਿਪ।
ਬਈ, ਰੋਡ ਕਿੱਦਾਂ ਚੱਲੇ ਕਰਦਾ ਜੀ, ਦੇਖੋ।
ਰੋਹਿਤ ਕੀ ਕਹਿੰਦੇ, ਚਲੋ ਵਰਸ਼ਿਪ ਕਰੀਏ।
ਕਰੀਏ। ਯਹੋਵਾ ਰਾਜਾ ਹੈ ਸਮਝ।
ਚੱਲ ਤੂੰ ਢੋਲਕੀ ਫੜ ਵਜਾ, ਤੂੰ ਢੋਲਕੀ ਵਜਾ। ਉਹ ਨਾ ਕਹੋ।
ਫਿਰ ਕੀ ਆ?
ਆਪਾਂ ਵੱਡੇ।
ਆਪਾਂ ਤੇਰੇ ਤੋਂ ਵੱਡੇ ਆ। ਫੜ ਕੇ ਰੱਖ ਵੀ, ਫੜ ਕੇ ਰੱਖ।
ਆਹ ਅੱਗੇ ਮੇਰੀ ਲੱਤਾਂ ਨਹੀਂ ਹੁੰਦੀਆਂ।
ਔਰ ਉਹ ਦੇਖੋ ਪੱਪੂ ਦੀ ਆਂਟੀ, ਪੱਪੂ ਦੀ ਆਂਟੀ ਬੈਠੀ ਜੀ, ਉਹ ਨੀਂਦ ਆਣੀ ਵਿਚਾਰੀ ਨੂੰ।
ਇੱਧਰ ਆਇਆ, ਅੱਗੇ ਤੇਰਾ ਪੱਪੂ ਕੱਢ ਦੇਣਾ ਸਕੂਟਰੀ ਵਾਲੇ ਨੇ।
ਭਾਈ, ਥੋੜਾ ਹੀ ਪੈਂਡਾ ਰਹਿ ਗਿਆ ਵਾ, ਬਸ ਪਹੁੰਚਣ ਹੀ ਵਾਲੇ ਆ।
ਫੋਨ ਨਾ ਸੁੱਟਦੀ।
ਥੋੜਾ ਹੀ ਪੈਂਡਾ ਰਹਿ ਗਿਆ, ਬਸ ਆ ਹੀ ਗਿਆ ਪਿੰਡ ਸ਼ਾਇਦ।
ਆ ਥੋੜਾ ਪੈਂਦਾ ਹੈਗਾ ਵਾ, 2 ਨਹੀਂ ਕਿਲੋਮੀਟਰ ਨਹੀਂ।
ਨਹੀਂ, ਕਿਲੋਮੀਟਰ ਰਹਿ ਗਿਆ ਇੱਕ। ਆਹ ਪਿੰਡ ਆ ਗਿਆ ਉਹ ਅੱਗੇ। ਇਧਰੋਂ ਮੁੜਨਾ ਬਸ, ਫਿਰ ਅੱਗੋਂ ਹੋਰ ਮੁੜਨਾ ਤੇ ਉਹ ਪਿੰਡ। ਔਰ ਪਿੱਛੇ ਸਾਡੇ ਹੈਵੀ ਡਰਾਈਵਰ ਆਂਡੇ ਜੀ, ਜਿੰਨਾ ਕੋ ਸਕੂਲ ਦੀ ਡੋਲੀ ਦੀ ਪਈ ਜੇ।
ਜੋ ਭੰਗ ਵਿੱਚ ਮਾਰਨ ਲੱਗੇ।
ਭੰਗ ਵਿੱਚ ਪਾੜ ਲੱਗੇ ਸੀ ਜੀ, ਤੇ ਇਸ ਕਰਕੇ ਅੱਗੇ ਟਰਾਲੀ ਆ ਗਈ ਜੇ।
ਉਹ
ਹੁਣ ਤੁਹਾਨੂੰ ਉੱਥੇ ਪਹੁੰਚ ਕੇ ਹੀ ਮਿਲਾਂਗੇ ਜੀ। Okay, bye bye.
परमेश्वर खुदा, आइए पवित्र आत्मा जी, खुदावंद, तेरे वचन में लिखा है खुदा, तेरे दासों का आना मतलब तेरी हजूरी का आना खुदा। मेरे पिता, जब हम घर में पिता कदम रखे तो प्रभु आपका पवित्र आत्मा हमसे पहले कदम रखे खुदा, आपका पवित्र आत्मा हमारे आगे आगे और हम तेरे पीछे पीछे चले। खुदा यीशु मसीह के सामर्थ्य नाम में मांगते हैं, आमीन। चलो चलो।
हेलो गाइस, तो हम पहुंच चुके हैं।
ਸਕੂਟਰੀ ਚਲਾਉਣ ਗੱਲ।
ਸਰੀਰ ਹੀ ਸਾਡੇ ਇਦਾਂ ਹੋ ਗਏ ਜਿਵੇਂ ਹਿੱਲਿਆ ਨਹੀਂ ਜਾਣ ਡਿਆ।
हाँ जी।
ਪਹਿਲਾਂ ਤੇ
ਇਹਦੇ ਵਿੱਚ ਪੈਰ ਰੱਖੋ।
ਕਿਰਪਾ, ਕਿਰਪਾ ਮਿਲੇ। Thank you, Jesus. Thank you, Jesus.
ਮੈਂ ਤਾਂ ਜਿੱਥੇ ਵੀ ਰੱਖੋ।
Thank you, Jesus. ਥੋੜਾ ਦੂਰ ਹੋ।
ਵਲੌਗ ਬਣਾਉਣਾ, ਵਲੌਗ।
ਮੰਮਾ ਨੂੰ ਪਾਪਾ ਵੀ ਲੱਭੇ ਨਾ, ਪਾਸਟਰ ਵੀ ਲੱਭੇ।
ਜੈਂਟਸ ਦੀ, ਜੈਂਟਸ ਦੀ।
ਇੱਥੇ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜਾ ਵੀ ਵਲੋਗ ਬਣਿਆ ਮੇਰੇ ਛੋਟੇ ਬੇਟੇ ਨੇ ਬਣਾਇਆ। ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਕਿਉਂਕਿ ਮੇਰੇ ਬੱਚੇ ਨੂੰ ਪਤਾ ਚੱਲ ਗਿਆ ਕਿ ਹੁਣ ਮੈਂ ਕੁਝ ਦਿਨਾਂ ਤੱਕ ਬਿਜੀ ਰਹਿਣ ਵਾਲੀ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਰੂਸਡ ਆ ਗਿਆ ਅਤੇ ਉਹਦੇ ਲਈ ਪ੍ਰੇਅਰ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਥੋੜ੍ਹਾ ਬਿਜੀ ਸ਼ਡਿਊਲ ਵੀ ਚੱਲ ਰਿਹਾ, ਕਦੀ ਘਰ ਹਾਂ, ਕਦੀ ਬਾਹਰ ਹਾਂ, ਕਦੀ ਘਰ ਹਾਂ ਅਤੇ ਕਦੀ ਬਾਹਰ ਹਾਂ। ਮੀਟਿੰਗਾਂ ਵੀ ਆਪਾਂ ਮਿਸ ਨਹੀਂ ਕਰ ਸਕਦੇ। ਤੁਸੀਂ ਦੇਖਦੇ ਹੋ ਕਿੰਨੇ ਲੋਕ ਆਏ ਹੋਏ ਨੇ ਔਰ ਇਹ ਲੋਕ ਪਤਾ ਕਿਹੜੇ ਨੇ? ਅੰਨ੍ਯ ਜਾਤੀ ਦੇ ਲੋਕ, ਮਸੀਹ ਲੋਕੀ ਨਹੀਂ ਹੈ। ਅਤੇ ਐਸੇ ਲੋਕਾਂ ਦੇ ਵਿੱਚ ਪ੍ਰੀਚ ਕਰਨਾ ਜਾਂ ਐਸੇ ਲੋਕਾਂ ਦੇ ਸਾਮਰਥੀ ਪ੍ਰਭੂ ਦੇ ਕੰਮ ਕਰਨੇ, ਤਾਂ ਉਹਦੇ ਲਈ ਸਾਨੂੰ ਪ੍ਰੇਅਰ ਦੀ ਬੜੀ ਲੋੜ ਰਹਿੰਦੀ ਹੈ।
ਇਸ ਲਈ ਹਰ ਇੱਕ ਗੱਲ ਅਸੀਂ ਸੋਸ਼ਲ ਮੀਡੀਆ 'ਤੇ ਨਹੀਂ ਜਾ ਸਕਦੇ, ਹਰ ਇੱਕ ਗੱਲ ਵਲੋਗ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਬਹੁਤ ਸਾਰੇ ਕੰਮ ਨੇ ਜਿਹੜੇ ਅਸੀਂ ਪਰਦੇ ਦੇ ਪਿੱਛੇ ਕਰਦੇ ਹਾਂ, ਤੁਹਾਨੂੰ ਕੁਛ ਵੀ ਉਹਦੇ ਬਾਰੇ ਪਤਾ ਨਹੀਂ ਹੁੰਦਾ। ਅਤੇ ਬੱਚਾ ਕੁਝ ਦਿਨ ਤੱਕ ਹੁਣ ਇਸ ਵਲੋਗ ਨੂੰ ਬਣਾਏ ਕਰੇਗਾ, ਤੁਸੀਂ ਸਾਥ ਜ਼ਰੂਰ ਦੇਣਾ ਕਿਉਂਕਿ ਬੱਚਾ ਛੋਟਾ ਜਿਹਾ ਮਿਹਨਤ ਕਰ ਰਿਹਾ ਅਤੇ ਉਹਨੂੰ ਸਫਲ ਜ਼ਰੂਰ ਕਰਨਾ ਤੁਸੀਂ ਔਰ ਪਿਆਰ ਦਿੰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਤੁਸੀਂ ਕਰਨਾ। ਅਤੇ ਇਸ ਘਰ ਵਿੱਚ ਬਰਥਡੇ ਪਾਰਟੀ ਆ, ਪਰਮੇਸ਼ਰ ਨੇ ਇਸ ਘਰ ਨੂੰ ਮਤਲਬ ਇੱਕ ਬੱਚੀ ਦਿੱਤੀ ਹੈ, ਬੱਚੀ ਦੀ ਦਾਤ, ਅਤੇ ਉਹ ਬੱਚੀ ਹੁਣ ਵੱਡੀ ਹੋ ਚੁੱਕੀ ਹੈ ਅਤੇ ਉਹਦਾ ਜਨਮ ਦਿਨ ਸੀ ਅਤੇ ਉਹਨਾਂ ਨੇ ਪਾਰਟੀ ਰਖਾਈ ਸੀ, ਉਹ ਨਾਲ ਬੰਦਗੀ ਰਖਾਈ ਸੀ ਔਰ ਪਿੰਡ ਤੋਂ ਕਾਫੀ ਦੂਰ ਸੀ। ਤੁਸੀਂ ਦੇਖ ਲਿਆ ਕਿ ਅਸੀਂ ਸਾਰੇ ਹੀ ਹਾਂਡਿਆਂ 'ਤੇ ਅਤੇ ਸਕੂਟੀਆਂ 'ਤੇ ਆ ਰਹੇ ਹਾਂ ਅਤੇ ਕਲੀਸਿਆ ਆਪਾਂ ਰਹਿਣ ਦਿੱਤੀ ਸੀ ਆਪਣੇ ਚਰਚ ਦੀ, ਕਿਉਂਕਿ ਐਡੀ ਦੂਰ ਜਾਣਾ ਹਾਂਡਿਆਂ 'ਤੇ ਮੁਸ਼ਕਿਲ ਹੋ ਜਾਂਦਾ। ਜਿਹੜਾ ਜਿਹੜਾ ਸਾਨੂੰ ਜ਼ਰੂਰਤ ਸੀ, ਜਿੱਦਾਂ ਕਿ ਢੋਲਕੀ ਵਜਾਉਣ ਵਾਲਾ ਅਤੇ ਇੱਕ ਵਰਸ਼ਿਪ ਜੋ ਗਾਉਣ ਵਾਲਾ, ਬੱਚੀ ਵਰਸ਼ਿਪ ਕਰਦੀ ਹੈ ਜਾਂ ਮੇਰੇ ਬੱਚੇ, ਅਸੀਂ ਇੰਨੇ ਕੁ ਲਏ, ਜ਼ਿਆਦਾ ਆਪਾਂ ਕੋਈ ਵਲੰਟੀਅਰ ਨਹੀਂ ਲਏ। ਉੱਥੇ ਜਾ ਕੇ ਸਾਡੇ ਅੱਗੋਂ ਸਗੋਂ 3 ਵਲੰਟੀਅਰ ਸਾਡੇ ਹੋਰ ਆ ਗਏ ਸੀ ਅਤੇ ਇਸ ਕਰਕੇ ਅਸੀਂ ਉਨੇ ਕੁ ਲੋਕ ਖੜ੍ਹਦੇ ਹਾਂ ਜਿੰਨਾ ਅਸੀਂ ਹੈਂਡਲ ਕਰ ਸਕੀਏ, ਲੈ ਕੇ ਨਾਲ ਜਾ ਸਕੀਏ, ਕਿਉਂਕਿ ਗੱਡੀ ਫਿਲਹਾਲ ਹੁਣ ਇਸ ਵਕਤ ਸਾਡੇ ਕੋਲ ਨਹੀਂ ਅਵੇਲੇਬਲ ਹੈ। ਕੱਲ੍ਹ ਪਰਸੋਂ ਤੱਕ ਗੱਡੀ ਸਾਨੂੰ ਮਿਲ ਜਾਏਗੀ ਅਤੇ ਫਿਰ ਉਹਦੇ 'ਤੇ ਅਸੀਂ ਵੱਧ ਤੋਂ ਵੱਧ ਅਸੀਂ ਜਾ ਸਕਾਂਗੇ ਮੀਟਿੰਗ ਕਰਨ ਦੇ ਲਈ, ਵੱਧ ਤੋਂ ਵੱਧ ਸਭ ਜਾਣੇ। ਇਸ ਕਰਕੇ ਤੁਹਾਨੂੰ ਵਲੋਗ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਕਿਉਂਕਿ ਸਾਰਿਆਂ ਵਲੋਗਾਂ ਨਾਲੋਂ ਦੁਨੀਆ ਦੇ ਬਹੁਤ ਸਾਰੇ ਵਲੋਗ ਬਣਦੇ ਨੇ, ਪਰ ਮੈਨੂੰ ਆਪਣੇ ਵਲੋਗ ਬਹੁਤ ਜ਼ਿਆਦਾ ਅੱਛੇ ਲੱਗਦੇ ਨੇ, ਕਿਉਂਕਿ ਇਹਨਾਂ ਵਲੋਗਾਂ ਦੇ ਵਿੱਚ ਤੁਹਾਨੂੰ ਪਰਮੇਸ਼ਰ ਨਾਲ ਜੋੜਿਆ ਜਾਂਦਾ, ਸੱਚ ਨਾਲ ਜੋੜਿਆ ਜਾਂਦਾ, ਤੁਹਾਨੂੰ ਦੱਸਿਆ ਜਾਂਦਾ ਕਿ ਇਕੱਲੇ ਘਰੇਲੂ ਕੰਮਾਂ ਵਿੱਚ ਰਹਿ ਕੇ ਹੀ ਅਸੀਂ ਬਰਕਤਾਂ ਹਾਸਲ ਨਹੀਂ ਕਰ ਸਕਦੇ, ਸਕਸੈਸ ਹਾਸਲ ਨਹੀਂ ਕਰ ਸਕਦੇ, ਬਲਕਿ ਇੱਕ ਹੋਰ ਵੀ ਸਾਡਾ ਜੀਵਨ ਹੈ ਜਿਹਨੂੰ ਅਸੀਂ ਜੀਣਾ, ਉਹ ਹੈ ਆਤਮਿਕ ਲਾਈਫ, ਉਹ ਹੈ ਲੋਕਾਂ ਦਾ ਭਲਾ ਕਰਨਾ, ਲੋਕਾਂ ਨੂੰ ਰੱਬ ਦੇ ਨਾਲ ਜੋੜਨਾ। ਅਤੇ ਇਹ ਮੈਨੂੰ ਖੁਦ ਆਪਣੇ ਵਲੋਗ ਬਹੁਤ ਜ਼ਿਆਦਾ ਅੱਛੇ ਲੱਗਦੇ ਨੇ। ਅਤੇ ਠੀਕ ਹੈ ਜੀ, ਅੱਗੇ ਇੰਜੋਏ ਕਰੋ ਇਸ ਵਲੋਗ ਨੂੰ।
ਕਰੂ ਪਾ ਕਰੂ ਪਾ ਕਰੂ ਪਾ ਕਰੂ ਪਾ ਕਰੂ
ਪਾਕਰੂ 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 ਪਾਕਰੂ
ਪਾ ਕਰੂ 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 ਪਾ
ਕਰੂ। ਉਹਨਾਂ ਨੂੰ ਚਲਾ ਦੇ ਅੱਜ ਚੱਲ ਨਹੀਂ ਸਕਦੇ, ਉਹਨਾਂ ਨੂੰ ਵਿਖਾ ਦੇ ਜਿਹੜੇ ਤੇ ਪਏ ਅੱਕਦੇ। ਉਹਨਾਂ ਨੂੰ ਚਲਾ ਦੇ ਜਿਹੜੇ ਚੱਲ ਨਹੀਂ ਸਕਦੇ, ਉਹਨਾਂ ਨੂੰ ਵਿਖਾ ਦੇ ਜਿਹੜੇ ਚੱਲੇ ਪਏ ਅੱਕਦੇ। ਆਵੇ ਜਿਹੜਾ ਮੰਜੀ ਉੱਤੇ ਚੱਲ ਕੇ ਜਾਵੇ, ਆਵੇ ਜਿਹੜਾ ਮੰਜੀ ਉੱਤੇ ਚੱਲ ਕੇ ਜਾਵੇ। ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਭੰਗੜੇ ਪਾਵੇ,
ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਭੰਗੜੇ ਪਾਵੇ,
ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਭੰਗੜੇ ਪਾਵੇ,
ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਭੰਗੜੇ ਪਾਵੇ।
ਅੱਜ ਖੂਨ ਤੇਰੇ ਤੇ ਭਿੱਜ ਜਾਵਾਂ, ਯਿਸੂ ਜੀ ਮੈਨੂੰ ਮਸਾ ਕਰੋ। ਅੱਜ ਖੂਨ ਤੇਰੇ ਤੇ ਭਿੱਜ ਜਾਵਾਂ, ਯਿਸੂ ਜੀ ਮੈਨੂੰ ਮਸਾ ਕਰੋ। ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਿਸੂ ਜੀ ਮੈਨੂੰ ਮਸਹ ਕਰੋ।
ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਿਸੂ ਜੀ ਮੈਨੂੰ ਮਸਹ ਕਰੋ।
ਰੂਹੇ ਪਾਕ ਨਾਲ ਅੱਜ ਭਰ ਜਾਵਾਂ,
ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਿਸੂ ਜੀ ਮੈਨੂੰ ਮਸਹ ਕਰੋ। ਪਾਕ ਰੂਹ, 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 ਪਾਕ ਰੂਹ।
ਤੇਰੀ ਰੂਹ ਦੀ ਅਗਨੀ, ਤੇਰੀ ਰੂਹ ਦੀ ਅਗਨੀ, ਤੇਰੀ ਰੂਹ ਦੀ ਅਗਨੀ, ਪਵਿੱਤਰ ਆਤਮਾ।
ਪਾਕ ਰੂਹ, ਪਾਕ ਰੂਹ, ਪਾਕ ਰੂਹ, ਪਾਕ ਰੂਹ, ਪਾਕ ਰੂਹ, ਪਾਕ ਰੂਹ, ਪਾਕ ਰੂਹ।
ਯਿਸੂ ਨਾਮ ਦੇ
ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਿਸੂ ਜੀ ਮੈਨੂੰ ਮਸਹ ਕਰੋ।
ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਿਸੂ ਜੀ ਮੈਨੂੰ ਮਸਹ ਕਰੋ।
ਸਾਰਿਆਂ ਨੂੰ ਜੈ ਮਸੀਹ ਦੀ। ਵਿਸ਼ਵਾਸ ਕਰਦੀ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਿਆ ਤੇ ਲਾਈਕ ਜ਼ਰੂਰ ਕਰਨਾ ਇਸ ਵਲੌਗ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਇਹ ਮੇਰੇ ਬੱਚੇ ਨੇ, ਛੋਟੇ ਬੇਟੇ ਨੇ ਅੱਜ ਵਲੌਗ ਸ਼ੂਟ ਕੀਤਾ ਔਰ ਕੁਝ ਆਉਣ ਵਾਲੇ ਦਿਨਾਂ ਤੱਕ ਉਹੀ ਮੇਰਾ ਬੱਚਾ ਤੁਹਾਨੂੰ ਰੂਟੀਨ ਦਿਖਾਏਗਾ, ਤੁਹਾਨੂੰ ਵਲੌਗ ਦਿਖਾਏਗਾ, ਕਿਉਂਕਿ ਮੈਂ ਹੁਣ ਪ੍ਰੇਅਰ 'ਚ ਜਾਣ ਵਾਲੀ, ਇਸ ਲਈ ਮੇਰਾ ਬੱਚਾ ਹੀ ਤੁਹਾਨੂੰ ਸਾਰੀ ਰੂਟੀਨ ਦਿਖਾਏ ਕਰੇਗਾ। ਔਰ ਤੁਸੀਂ ਚੈਨਲ ਤੇ ਬਣੇ ਰਹਿਣਾ। ਤੁਸੀਂ ਇਹ ਨਹੀਂ ਕਹਿਣਾ ਕਿ ਪਾਸਟਰ ਜੀ ਵਲੌਗ ਵਿੱਚ ਨਹੀਂ ਨੇ। ਮੈਂ ਵਲੌਗ ਦੇ ਵਿੱਚ ਹੀ ਹੋਵਾਂਗੀ, ਪਰ ਫੋਨ ਮੇਰੇ ਕੋਲ ਨਹੀਂ ਹੋਏਗਾ। ਮੇਰਾ ਬੇਟਾ ਫੋਨ ਨੂੰ ਸੰਭਾਲੇਗਾ ਤੇ ਉਹੀ ਵਲੌਗ ਬਣਾਏਗਾ ਤੇ ਉਹੀ ਅਪਲੋਡ ਕਰੇਗਾ। ਇਸ ਲਈ ਸਾਥ ਦੇਣਾ ਜ਼ਰੂਰ ਆਪਣਾ, ਠੀਕ ਹੈ ਜੀ। ਓਕੇ, ਗੋਡ ਬਲੈਸ you ਜੀ।